Hello guys, welcome back to our channel Travel Life Episode. ਅੱਜ ਅਸੀਂ ਚੱਲੇ ਆ ਅੰਕੁਸ਼ ਭਾਈ ਤੇ ਉਹਨਾਂ ਦੀ ਵਾਈਫ ਦੇ ਨਾਲ, ਉਹਨਾਂ ਦੀ ਮੈਰਿਜ ਐਨੀਵਰਸਰੀ ਆ ਫਰਸਟ, ਤੇ ਉਹ ਸੈਲੀਬ੍ਰੇਟ ਕਰਨ ਚੱਲੇ ਆ ਡਲਹੌਜ਼ੀ। ਤੇ ਬਾਕੀ ਤੁਹਾਨੂੰ ਮੈਂ ਦਿਖਾਣੀ ਆ। ਮੈਂ ਸਭ ਤੋਂ ਪਹਿਲਾਂ ਰੈਡੀ ਆ ਤੇ ਅੰਕੁਸ਼ ਭਈਆ ਵੀ ਰੈਡੀ ਆ ਆਪਣੇ ਨਾਲ, ਠੀਕ ਆ। ਤੇ ਮੰਮਾ ਸਾਡੇ ਅੱਜ ਸਭ ਤੋਂ ਪਿੱਛੇ ਆ।
ਮੰਮਾ ਪਿੱਛੇ ਨਹੀਂ, ਪਾਪਾ ਲੇਟ ਆ। ਪਾਪਾ ਨੂੰ ਕਿਸੇ ਨੇ ਮਿਲਣ ਆਉਣਾ ਸੀ ਘਰੇ, ਤਾਂ ਕਰਕੇ ਮੈਂ ਲੇਟ ਆ।
ਮਾਸੀ ਬ੍ਰੇਕਫਾਸਟ ਤਿਆਰ ਕਰ ਰਹੇ ਆ। ਮਾਸੀ, ਕੀ ਬਣਾਇਆ?
ਮੈਨੂੰ ਛੱਡ ਕੇ ਇਸ ਵਾਰ ਜਾ ਰਹੇ ਆ ਇਹ, ਤਾਂ ਬੜਾ ਹੀ ਮੈਨੂੰ ਮਨ ਨੂੰ ਅਜੀਬ ਜਿਹਾ ਹੋਈ ਜਾ ਰਿਹਾ। ਤੁਸੀਂ ਪਹੁੰਚੋ ਤੇ ਮੈਂ ਆਈ।
ਨਹੀਂ, ਅਸੀਂ ਕੰਮ ਕਰਦੇ ਨਾ, ਅਸੀਂ ਕਰੇਟਾ ਦੇ ਪਿੱਛੇ ਰੇੜਾ ਲਾ ਲੈਂਦੇ ਆ ਨਾ, ਫਿਰ ਸਾਰੇ ਚੱਲਾਂਗੇ। ਕੀ ਬਣਾਇਆ ਵਾ?
ਆਲੂ ਦੇ ਪਰੌਂਠੇ ਔਰ ਹਾਂ।
ਚਾਹ। ਠੀਕ ਹੈ। ਪਾਪਾ ਆ ਦੇਖੋ, ਪਾਪਾ ਟਿਕ ਕੇ ਬੈਠੇ ਹੋਏ ਆ। ਪਾਪਾ, ਕਿੰਨੇ ਵਜੇ ਜਾਣਾ ਆਪਾਂ?
ਦੱਸੋ, ਉਹ ਤਿਆਰ।
ਅਸੀਂ ਤਿਆਰ ਹਾਂ।
हम भी तैयार हो रहे हैं बस।
ਇਹ ਤਿਆਰ ਹੋ ਰਹੇ ਹੋ?
करो, मैंने कर दिया।
ਚਾਹ ਪੀਣੀ ਸੀ ਮੈਂ, ਚਾਹ ਪੀਣੀ ਹੈ ਬਸ ਘੁੱਟ, ਫਿਰ ਰੈਡੀ।
ਮੌਸਾ, ਇਸ ਵਾਰੀ ਤੁਸੀਂ ਨਹੀਂ ਜਾਣਾ?
ਥੋੜਾ ਪ੍ਰੋਬਲਮ ਆ ਗਈ ਆ, ਨੈਕਸਟ ਟਾਈਮ ਪੱਕਾ।
ਠੀਕ ਹੈ, ਡਨ। ਆ ਦੇਖੋ, ਸਾਰਾ ਖਲਾਰਾ ਪਾਇਆ ਹੋਇਆ ਵਾ ਇਹਨਾਂ ਨੇ। ਫੋਨ ਛੱਡ ਦਿਆ ਕਰ।
मैं तो ये देख रही हूँ।
ਸਾਡਾ ਵਲੌਗ ਦੇਖ ਰਹੇ? ਚੱਲ ਦੇਖੀ ਚੱਲ, ਦੇਖੀ ਚੱਲ। ਮੰਮਾ ਰੈਡੀ ਹੋ ਗਏ, ਪਾਪਾ ਵੀ ਹੋ ਗਏ। ਬਹੁਤ ਮੁਸ਼ਕਿਲ ਦੇ ਨਾਲ 12 ਵਜੇ ਤਿਆਰ ਹੋਏ।
ਮੇਰਾ ਮੁਸ਼ਕਿਲ ਦੇ ਨਾਲ ਕੀ ਹੈ? ਮੈਂ ਤਾਂ ਸਿਰਫ ਲਿਪਸਟਿਕ ਲਾਣੀ ਹੁੰਦੀ ਮੂੰਹ ਧੋ ਕੇ।
ਹਾਂ, ਤਾਂ 8 ਵਜੇ ਤੇ ਉੱਠੇ, ਹੁਣ ਤਿਆਰ ਹੋਏ ਆ ਨਾ।
ਗੱਲ ਕਰ ਆਪਣੇ ਪਾਪਾ ਦੀ।
ਹਾਂ, ਪਾਪਾ ਵੀ ਤਿਆਰ ਹੋ ਗਏ ਆ।
ਸਭ ਤੋਂ ਲੇਟ, ਸਭ ਤੋਂ ਲੇਟ ਪਾਪਾ ਤਿਆਰ ਹੁੰਦੇ।
ਉਹ ਹਮੇਸ਼ਾ ਦਾ ਆ ਨਾ ਉਹਨਾਂ ਦਾ। ਇਸ ਵਾਰੀ ਤੁਸੀਂ ਵੀ ਲੇਟ ਹੋ, ਇਸ ਵਾਰੀ ਮੈਂ ਸਭ ਤੋਂ ਪਹਿਲਾਂ ਤਿਆਰ ਹੋਈ ਆ। ਤੇ ਸਾਡੇ ਨਵੇਂ ਮੈਂਬਰ ਸਾਨੀਆ ਭਾਬੀ।
ਸਾਡੀ ਬਹੂ ਰਾਣੀ, ਮੇਰੀ ਨੂੰਹ। ਮਿਲੋ ਮੇਰੀ ਬਹੂ ਨੂੰ। ਇਹ ਮੇਰੀ ਨੂੰਹ ਰਾਣੀ ਆ। ਨਾਂ ਕੀ ਹੈ ਤੇਰਾ?
ਸਾਨੀਆ।
ਉਹ ਨਹੀਂ, ਮੈਂ ਕਿਹਾ ਆਪਣਾ ਨਾਮ ਆਪ ਦੱਸੂਗੀ ਨਾ, ਮੇਰਾ ਨਾਂ ਸਾਨੀਆ ਆ। ਇਹ ਹੈਗੀ ਅੰਕੁਸ਼ ਦੀ ਵਹੁਟੀ। ਅੰਕੁਸ਼ ਦੀ ਵਹੁਟੀ। ਅੰਕੁਸ਼ ਦਾ ਪਤਾ ਨਾ ਤੁਹਾਨੂੰ? ਆ ਹੈਗਾ ਸਾਡਾ ਅੰਕੁਸ਼। ਪਹਿਲਾਂ ਵੀ ਤੁਸੀਂ ਮਿਲੇ ਹੋ ਨਾ ਵਲੋਗਾਂ ਦੇ ਵਿੱਚ। ਤੇ ਅੰਕੁਸ਼ ਦੀ ਮਾਂ ਤੇ ਸਾਨੀਆ ਦੀ ਸੱਸ।
ਮੋਸਟ ਇੰਪੋਰਟੈਂਟ ਅੰਕੁਸ਼।
ਕਿ ਨਹੀਂ? ਉਹਨੂੰ ਵੀ ਮਿਲਾ ਦੇ, ਉਹਨੂੰ ਵੀ ਮਿਲਾ ਦੇ।
ਹਰਲੀਨ।
ਹਰਲੀਨ। ਕੱਚਾ ਨਾਂ ਕੀ ਹੈ ਤੇਰਾ?
ਅੰਸ਼ੂ।
ਅੰਸ਼ੂ। ਹੈਲੋ ਤਾਂ ਬੋਲ ਸਾਰਿਆਂ ਨੂੰ।
ਹਾਏ।
ਚਲੋ ਚੱਲੇ ਆਂ ਅਸੀਂ ਟ੍ਰਿਪ ਦੇ ਉੱਤੇ। ਤੁਹਾਨੂੰ ਪੀਹੂ ਨੇ ਪਹਿਲੇ ਦੱਸ ਦਿੱਤਾ ਕਿ ਅੰਕੁਸ਼ ਔਰ ਸਾਨੀਆ ਦੀ ਫਸਟ ਮੈਰਿਜ ਐਨੀਵਰਸਰੀ ਆ ਤੇ ਆਪਾਂ ਐਨੀਵਰਸਰੀ ਇਹਨਾਂ ਦੀ ਆ, ਪਰ ਇੰਜੋਏ ਅਸੀਂ ਕਰਨ ਚੱਲੇ ਆ। ਨਹੀਂ, ਸਾਰੇ ਜਣੇ ਆਪਾਂ ਇੰਜੋਏ ਕਰਨ ਚੱਲੇ ਆ। ਆਪਾਂ ਚੱਲੇ ਆ ਡਲਹੌਜ਼ੀ ਤੋਂ ਸਾਂਚ ਪਾਸ। ਸਾਰਾ ਟ੍ਰਿਪ ਤੁਹਾਨੂੰ ਲਾਈਵ ਦਿਖਾਵਾਂਗੇ। ਤੁਸੀਂ ਸਾਰੇ ਜਣੇ ਖੂਬ ਇੰਜੋਏ ਕਰਿਓ ਸਾਡੇ ਨਾਲ। ਤੇ ਹੁਣ ਆਪਾਂ ਚੱਲਦੇ ਆਂ। ਗੱਡੀ ਸਟਾਰਟ ਖੜੀ ਕੀਤੀ ਆ ਮੋਹਨ ਜੀ ਨੇ, ਕਿਤੇ ਹੋਰ ਨਾ ਸਾਨੂੰ ਸਾਰਿਆਂ ਨੂੰ ਗਾਲਾਂ ਪੈ ਜਾਣ। Okay, bye.
Bye.
ਛੱਡ ਚੱਲੇ।
ਸਾਨੂੰ ਛੱਡ
ਰੇੜਾ ਪਾਉਂਦੇ ਆ।
ਉਹਨੂੰ ਪਿੱਠ ਪਿੱਛੋਂ ਵਾਜਾਂ ਮਾਰੋ ਓਏ। ਯਾਰ ਆਪਾਂ ਮੇਰੇ ਯਾਰ ਦਾ ਡੋਲਾ ਚੱਲਿਆ।
ਇਹ ਕੀ ਆ?
ਆਲੂ ਮਟਰ ਚਾਵਲ। ਭੁੱਖ ਬਹੁਤ ਲੱਗੀ, ਬਹੁਤ ਤੇਜ਼।
ਹੁਣੇ ਹੀ ਲੱਗ ਗਈ ਤੁਹਾਨੂੰ ਭੁੱਖ?
ਭਾਈ, ਭਿੰਡੀ ਕਿੱਧਰ ਹੈ?
ਹਿੰਦੀ ਸੁਣੋ।
ਆ ਜਾਓ ਯਾਰ।
ਨਹੀਂ, ਚੱਲੇ। ਇੱਕ ਬਜਾ ਲਿਆ।
ਚਲੋ ਬੈਠੋ।
ਚੱਲ ਪਾ, ਚੱਲ ਪਾ।
ਚੱਲ ਪਾ।
ਆਪਣੀ ਮਾਂ ਨੂੰ ਪਾ। ਬਾਏ। ਤੂੰ ਵੀ ਪਾ।
ਚਲੋ ਭਾਬੀ, ਬੈਠੋ ਛੇਤੀ ਛੇਤੀ। ਚੱਲ ਬੈਠੋ।
ਚਲੋ ਬਹਿ ਲੈਣ ਦੇ, ਫੇਰ ਅਗਲਾ ਕਹਿੰਦਾ ਬਹਿ ਲੈਣ ਜਾਂਦਾ ਨਾ, ਇਹਨਾਂ ਦੇ ਮਾਰਦੇ ਗਾਣੇ ਰੋਲੇ ਸਾਰੇ। ਕਹਿੰਦੇ ਐਵੇਂ ਪਿਓ। ਚੱਲ ਠੀਕ ਹੈ ਜੀ।
छोटी बच्ची।
ਠੀਕ ਹੈ, ਧਿਆਨ ਰੱਖਿਓ ਗੱਲ ਦਾ। ਇੱਕ ਤਾਂ ਇਹ ਮਿੰਟ ਚ ਲਮਕ ਜਾਂਦਾ ਆ। ਠੀਕ ਹੈ। ਆ ਝੂਲਾ ਕਿੱਥੇ ਰੱਖਾਂ? ਆ ਝੂਲਾ ਮਿੰਟ ਚ ਲਮਕ ਜਾਂਦਾ ਆ ਕੇ।
इधर, इधर, इधर भी, इधर भी, इधर भी।
ਤੂੰ ਨਾਲ ਹੀ ਆ।
जा रहे हो? भाई जी, भाई जी बोल रहे थे हर एक दिन 10 रुपए मिलेंगे, लेकिन दीदी आगे बैठेंगे। दीदी आगे बैठेंगे।
ਬਸ।
ਬਾਏ ਦੀਦੀ, ਬਾਏ ਬਾਏ।
बाय।
ਬਾਏ। ਮੈਂ ਨਹੀਂ ਜਾਣਾ।
ਸਾਨੂੰ ਕਹਿੰਦੀ ਛੱਡ ਚੱਲੇ, ਸਾਨੂੰ ਛੱਡ ਚੱਲੇ।
ਮੈਂ ਵੀ ਜਾਣਾ। ਮੈਂ ਨਹੀਂ, ਇਹ ਜੀਜਾ ਬੋਲਦਾ ਨਹੀਂ।
ਤੁਸੀਂ ਆਪਣਾ ਸਮਾਨ ਚੱਕ ਲਿਆ, ਡੱਬਾ ਡੁੱਬੇ? ਹਾਂ। ਖਾਣਾ ਪੀਣਾ? ਭਾਬੀ ਨਾਲ ਲੜਾਈ ਚੱਲ ਹੁਣ ਤੂੰ। ਤੈਨੂੰ ਪਿੱਛੇ ਦੇ ਦਿੱਤੀ।
ਸ਼ੁਕਰ ਆ ਤੁਰੇ ਆਪਾਂ।
ਹਾਂਜੀ ਦੋਸਤੋ, ਕੀ ਹਾਲ ਆ? ਠੀਕ ਠਾਕ ਹੋ? ਅੱਜ ਅਸੀਂ ਜਾ ਰਹੇ ਹਾਂ ਡਲਹੌਜ਼ੀ ਤੇ ਦੱਸ ਦਈਏ ਤੁਹਾਨੂੰ ਵਜ੍ਹਾ ਕਿਉਂ ਡਲਹੌਜ਼ੀ ਕਿਉਂ ਜਾ ਰਹੇ ਹਾਂ।
ਮੈਂ ਦੱਸਦੀ ਸੀ ਘਰੇ।
करने नहीं देनी भाई।
ਨਹੀਂ ਨਹੀਂ, ਅਸੀਂ ਦੱਸ ਚੁੱਕੇ ਹਾਂ, ਆਡੀਅੰਸ ਨੂੰ ਪਤਾ ਆ ਕਿ ਅਸੀਂ ਜਾ ਰਹੇ ਹਾਂ। ਆਹ ਜਿਹੜੀ ਜੋੜੀ ਪਿੱਛੇ ਬੈਠੀ ਆ, ਇਹਨਾਂ ਦੀ ਮੈਰਿਜ ਐਨੀਵਰਸਰੀ ਤੇ। ਦੱਸਤਾ ਸੀ ਮੈਂ।
और भाभी को देखनी है बर्फ।
ਚਲੋ।
ਹਾਂਜੀ ਦੋਸਤੋ, ਕੀ ਹਾਲ ਆ? ਠੀਕ ਠਾਕ ਹੋ? ਅੱਜ ਅਸੀਂ ਜਾ ਰਹੇ ਹਾਂ ਡਲਹੌਜ਼ੀ ਤੇ ਟੋਲ ਟੈਕਸ ਕ੍ਰਾਸ ਕਰ ਚੁੱਕੇ ਹਾਂ ਲੁਧਿਆਣੇ ਦਾ, ਲਾਡੋਵਾਲ ਵਾਲਾ, ਜਿਹੜਾ ਕਿ ਹਲੇ ਬੰਦ ਕੀਤਾ ਹੋਇਆ ਹੈ। ਕਿਸਾਨਾਂ ਦਾ ਕੋਈ ਮਸਲਾ ਚੱਲਦਾ ਪਿਆ।
ਤੇ ਡਲਹੌਜ਼ੀ ਜਾ ਰਹੇ ਆ। ਡਲਹੌਜ਼ੀ ਤੋਂ ਜਿਹੜੀਆਂ ਉੱਥੇ ਦੀਆਂ ਲੋਕਲ ਸਾਈਟਾਂ ਦੇਖਣ ਵਾਲੀਆਂ ਆ, ਜੋ ਵੀ ਆ, ਉਹ ਸਾਰਾ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਨਾਲ ਬਣੇ ਰਹੋ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਡਲਹੌਜ਼ੀ ਇੱਕ ਐਸਾ ਸ਼ਹਿਰ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹੁੰਨਾ, ਜਿਹੜਾ ਕਿ ਹਮੇਸ਼ਾ 12 ਮਹੀਨੇ 30 ਦਿਨ ਠੰਡਾ ਰਹਿੰਦਾ ਆ।
ਔਰ ਹੌਂਟਡ ਵੀ ਆ।
ਠੰਡਾ ਰਹਿੰਦਾ ਆ। ਦੂਸਰੀ ਗੱਲ ਇਹ ਆ, ਮਤਲਬ 2 ਦਿਨ ਚ, 3 ਦਿਨ ਚ ਤੁਸੀਂ ਕਰ ਸਕਦੇ ਹੋ, ਜ਼ਿਆਦਾ ਦੂਰ ਵੀ ਨਹੀਂ ਆ। ਜੇ ਮਾੜਾ ਮੋਟਾ ਆਪਾਂ ਸ਼ਾਰਟ ਘੁੰਮਣਾ ਹੋਵੇ ਤਾਂ ਆਪਾਂ ਡਲਹੌਜ਼ੀ ਚੂਜ਼ ਕਰ ਸਕਦੇ ਆ। ਡਲਹੌਜ਼ੀ ਇੱਕ ਤਾਂ ਠੰਡਾ ਆ, ਇੱਕ ਹੌਂਟਡ ਆ।
ਇੱਕ ਹੌਂਟਡ ਵੀ ਆ। ਕਿੱਦਾਂ?
ਉਹ ਕਿੱਦਾਂ?
So guys,
ਕਾਲਾ ਟੋਪਾ ਕਾਲਾ ਸਾਇਆ।
ਹੌਂਟਡ ਵੀ ਆ, ਕਿਉਂਕਿ ਇਸ ਵਾਰੀ ਅਸੀਂ ਥੋੜਾ ਜਿਹਾ ਆਪਣੇ ਵਲੌਗ ਨੂੰ ਥੋੜਾ ਜਿਹਾ ਆਪਾਂ ਹੋਰਰ ਉਹ ਦੇਵਾਂਗੇ, ਰੂਪ ਦੇਵਾਂਗੇ, ਕਿਉਂਕਿ ਉੱਥੇ ਇੱਕ ਹੈਗਾ ਆ, ਮੈਂ ਗੂਗਲ ਤੋਂ ਚੈੱਕ ਕਰਦੀ ਪਈ ਸੀਗੀ, ਉੱਥੇ ਦੀਆਂ ਕਾਫੀ ਸਟੋਰੀਆਂ ਹੈਗੀਆਂ ਜਿਹੜੀਆਂ ਉੱਥੇ ਦੇ ਹੀ ਲੋਕ ਦੱਸਦੇ ਆ ਕਿ ਜਿੱਦਾਂ ਕਿ ਗਰਮ ਸੜਕ ਜਿਹੜੀ ਆ, ਹਾਂਜੀ। ਉਹ ਵੀ ਜਿਹੜੀ ਗਰਮ ਸੜਕ ਆ, ਉਹ ਵੀ ਹੌਂਟਡ ਆ, ਪਤਾ ਤੁਹਾਨੂੰ? ਓਕੇ। ਉੱਥੇ ਦੇ ਲੋਕ ਦੱਸਦੇ ਆ ਵੀ ਉੱਥੇ ਰਾਤ ਨੂੰ ਆਵਾਜ਼ਾਂ ਆਉਂਦੀਆਂ ਆ ਚੱਲਣ ਦੀਆਂ, ਕਿਸੇ ਦੇ ਚੱਲਣ ਦੀਆਂ, ਔਰ ਗੱਲਾਂ ਸੁਣਦੀਆਂ ਉਹਨਾਂ ਨੂੰ। ਜੀ। ਹਾਂਜੀ, ਤੇ ਉੱਥੇ ਇੱਕ ਹੋਰ ਆ, ਇੱਕ ਭੂਤ ਬੰਗਲਾ ਆ, ਜੀ। ਹੌਂਟਡ ਹਾਊਸ ਹੈਗਾ ਆ। ਜੀ। ਠੀਕ ਆ, ਤੇ ਹੋਰ ਵੀ ਕਾਫੀ, ਇੱਕ ਚਰਚ ਹੈਗਾ ਆ। ਜੀ। ਚਰਚ ਹੈਗਾ ਆ। ਇਹ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਜੇ ਸਾਨੂੰ ਡਰ ਨਹੀਂ ਲੱਗਾ, ਕਿਉਂਕਿ ਰਾਤੀ ਮੈਂ 2:30 ਵਜੇ ਤੱਕ ਗੂਗਲ ਤੇ ਸਰਚ ਕਰਦੀ ਪਈ ਸੀਗੀ ਵੀ ਇਸ ਵਾਰੀ ਆਪਾਂ ਵਲੌਗ ਨਾ ਕੁਝ ਅਲੱਗ ਜਿਹੇ ਤਰੀਕੇ ਦਾ ਆਪਾਂ ਡਲਹੌਜ਼ੀ ਤੋਂ ਆਪਾਂ ਲੈ ਕੇ ਆਣਾ ਹੈ ਬਣਾ ਕੇ, ਤੇ ਫਿਰ ਮੈਨੂੰ 2:30 ਵਜੇ ਤੋਂ ਬਾਅਦ ਡਰ ਲੱਗਿਆ।
ਐਕਸਪਲੋਰ ਕਰਾਂਗੇ ਕੁਛ ਨਾ ਕੁਛ ਨਵੀਆਂ ਜਗ੍ਹਾ, ਕਿਉਂਕਿ ਡਲਹੌਜ਼ੀ ਦੇ ਪਹਿਲੇ ਵਲੌਗ ਸਾਡੇ ਹੈਗੇ ਆ, ਪਰ ਆਪਾਂ ਦੁਬਾਰਾ ਜਾ ਰਹੇ ਆ, ਕੁਛ ਨਾ ਕੁਛ ਜਿਹੜੀ ਚੀਜ਼ ਕੋਈ ਰਹਿ ਗਈ ਹੋਈ, ਉਹਨੂੰ ਜ਼ਰੂਰ ਐਕਸਪਲੋਰ ਕਰਾਂਗੇ। ਔਰ ਕਿਵੇਂ ਆਪਾਂ ਘੱਟ ਪੈਸਿਆਂ ਦੇ ਵਿੱਚ, ਘੱਟ ਸਮੇਂ ਵਿੱਚ ਕਿੰਨਾ ਵਧੀਆ ਇੰਜੋਏ ਆਪਾਂ ਕਰ ਸਕਦੇ ਆ, ਉਹਦੇ ਵੀ ਆਈਡੀਆਜ਼ ਦਵਾਂਗੇ। ਡਲਹੌਜ਼ੀ ਇਦਾਂ ਤਾਂ ਸਾਰੇ ਹੀ ਜਾਂਦੇ ਆ ਘੁੰਮਣ, ਡਲਹੌਜ਼ੀ ਵੈਸੇ ਹਿਲ ਸਟੇਸ਼ਨ ਦੇ ਨਾਂ ਤੋਂ ਜਾਣਿਆ ਜਾਂਦਾ, ਪਰ ਡਲਹੌਜ਼ੀ ਦੇ ਵਿੱਚ ਕੁਛ ਐਸੀਆਂ ਚੀਜ਼ਾਂ ਆ, ਕਹਾਣੀਆਂ ਜੁੜੀਆਂ ਹੋਈਆਂ ਜਿਹੜੀਆਂ ਤੁਹਾਨੂੰ ਨਹੀਂ ਪਤਾ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਔਰ ਇਹਦੀ ਵੈਰੀਫਾਈ ਵੀ ਕਰਾਵਾਂਗੇ ਉੱਥੇ ਦੇ ਲੋਕਲ ਲੋਕਾਂ ਤੋਂ ਤੁਹਾਨੂੰ ਕਿ ਇੱਥੇ ਭੂਤ ਪ੍ਰੇਤ ਦੀਆਂ ਕਹਾਣੀਆਂ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਡਲਹੌਜ਼ੀ ਨਾਲ। ਡਲਹੌਜ਼ੀ ਇੱਕ ਹੌਂਟਡ ਪਲੇਸ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਔਰ ਦੁਨੀਆ ਦੇ ਦੂਜੇ ਨੰਬਰ ਤੇ ਆਂਦਾ। ਇਹ ਤੁਹਾਡੀ ਮੈਂ ਜਾਣਕਾਰੀ 'ਚ ਵਾਧਾ ਕਰ ਦਿਆਂ। ਹੁਣ ਅਸੀਂ ਜਾ ਰਹੇ ਹਾਂ, ਉੱਥੇ ਦੇ ਲੋਕਲ ਲੋਕਾਂ ਨਾਲ ਵੀ ਤੁਹਾਨੂੰ ਇਸ ਗੱਲ ਨਾਲ ਜਾਣੂ ਕਰਾਵਾਂਗੇ ਕਿ ਇਹ ਜਿਹੜਾ ਆ ਭੂਤਾਂ ਪ੍ਰੇਤਾਂ ਦੀਆਂ ਕਹਾਣੀਆਂ ਨਾਲ ਵੀ ਜਾਣਿਆ ਜਾਂਦਾ ਹੈ ਤੇ ਉੱਥੇ ਦੀਆਂ ਕੀ ਕੀ ਕਹਾਣੀਆਂ, ਕਿਉਂ ਜਾਣਿਆ ਜਾਂਦਾ, ਕੀ ਘਟਨਾਵਾਂ ਆ, ਉਹ ਉੱਥੇ ਦੇ ਲੋਕਾਂ ਤੋਂ ਪਤਾ ਕਰਕੇ ਤੁਹਾਨੂੰ ਦੱਸਾਂਗੇ। ਉਹਨਾਂ ਦੀ ਇੰਟਰਵਿਊ ਵੀ ਕਰਾਂਗੇ ਔਰ ਤੁਹਾਨੂੰ ਜਾਣੂ ਵੀ ਕਰਾਵਾਂਗੇ। ਮਿਲਦੇ ਹਾਂ ਫਿਰ ਡਲਹੌਜ਼ੀ।
ਭੂਤਾਂ ਦੇ ਨਾਲ।
ਸ਼ਹੀਦੀ ਦਿਹਾੜੇ ਨੂੰ ਸਮਰਪਿਤ ਛਬੀਲ ਦਾ ਲੰਗਰ ਲੱਗਿਆ ਹੋਇਆ ਹੈ। ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਛਬੀਲ ਦਾ ਲੰਗਰ, ਛਬੀਲ ਵੀ ਛਕੀ ਆਪਾਂ, ਠੰਡੇ ਮਿੱਠੇ ਜਲ। ਤੇ ਆਹ ਦੇਖੋ, ਕੜਾਹ ਪ੍ਰਸ਼ਾਦ ਵੀ ਆ ਨਾਲ। ਆ ਰਸਤੇ 'ਚ ਸਾਨੂੰ ਦੇਖੋ ਆਹ ਬਾਈਕ ਮਿਲਿਆ ਆ, ਜਿਹਦੀ ਚੁੰਨੀ, ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ, ਇਹ ਚੁੰਨੀ ਦਾ ਜ਼ਰੂਰ ਧਿਆਨ ਰੱਖਿਆ ਕਰੋ।
ਬਾਈਕ ਦੇ ਉੱਤੇ ਬੈਠਣਾ ਤਾਂ ਆਪਣੇ ਦੁਪੱਟੇ ਸਾਂਭ ਕੇ ਬੈਠਿਆ ਕਰੋ।
ਆਹ ਦੇਖੋ, ਏਦਾਂ ਗਿਰ ਸਕਦੀ, ਨਾਲ ਬੱਚੇ ਨੂੰ ਵੀ ਗੇਰੇਗੀ।
ਇਹ ਫਸ ਗਈ ਆ, ਫਸ ਗਈ ਆ।
ਆ ਕੀ ਕੀਤਾ?
ਮੈਂ ਚਲਾ ਗਿਆ ਅੰਦਰ।
ਬੈਗ ਡਗਾਤੇ ਸਾਰੇ। Very good. ਮਸਾਂ ਕਿਤੇ ਜਾ ਕੇ ਸਾਨੂੰ ਰੈਸਟ ਮਿਲੀ ਆ ਨਾ। ਭਾਬੀ, ਭੁੱਖ ਲੱਗੀ? ਨਹੀਂ ਲੱਗੀ। ਕਿਹਨੂੰ ਕਿਹਨੂੰ ਭੁੱਖ ਲੱਗੀ ਆ?
ਸਭ ਨੂੰ ਭੁੱਖ ਲੱਗੀ ਆ। ਅਸੀਂ ਆ ਗਏ ਚਾਂਦ ਮੋਟਲ, ਡਲਹੌਜ਼ੀ ਵਾਲੇ ਰੋਡ ਦੇ ਉੱਤੇ ਆ। ਅਸੀਂ ਪਠਾਨਕੋਟ ਤੋਂ ਅੱਗੇ ਆ। ਤੇ
ਜਿਹਨੂੰ ਭੁੱਖ ਲੱਗੀ ਬਿਠਾਇਆ ਆ ਉਹਨੂੰ ਜ਼ਿਆਦਾ।
ਕਨਮ ਨੂੰ।
ਉਹਨੂੰ ਸਬਰ ਹੋ ਜਾਊਗਾ ਥੋੜਾ ਜਿਹਾ ਹੋਰ।
ਬਹਿ ਕੇ ਪੀ ਲਾ, ਪੇਟ ਨਿਕਲ ਆਏਗਾ इससे। ਸੀਟ ਹੈ।
ਸਾਰਾ ਚੈੱਕ ਕਰ ਲਿਆ ਉਹਨੇ।
ਆ ਦੋਸਤੋ, ਪਠਾਨਕੋਟ ਵੱਲੋਂ ਆ ਰਿਹਾ ਰਸਤਾ ਤੇ ਆ ਡਲਹੌਜ਼ੀ ਵੱਲ ਨੂੰ ਜਾ ਰਿਹਾ ਰਸਤਾ ਤੇ ਆ ਰਸਤੇ ਦੇ ਵਿੱਚ ਆ ਗਏ ਆਪਾਂ ਚਾਂਦ ਮੋਟਲ। ਬਹੁਤ ਅੱਛੀ ਲੋਕੇਸ਼ਨ ਤੇ ਹੈ। ਹਾਂਜੀ, ਕੀ ਕੀ ਖਾ ਰਹੇ ਹੋ? ਸਵੀਟੀ ਖਾ ਰਹੇ ਨੇ।
ਘਰ ਦਾ ਦਾਲ ਚਾਵਲ, ਆਲੂ ਮਟਰ ਦੀ ਸਬਜ਼ੀ ਤੇ ਚਾਵਲ।
ਠੀਕ ਆ।
ਭਿੰਡੀ, ਪਰੌਂਠੇ।
ਪਰਾਂਠਾ, ਫੁਲਕਾ।
ਹਾਂਜੀ ਪੀਹੂ?
ਫਿਲਹਾਲ ਮੈਨੂੰ ਭੁੱਖ ਲੱਗੀ, ਰੋਟੀ ਖਾ ਲੈਂਦੇ।
ਕੀ ਖਾ ਰਹੇ ਹੋ, ਇਹੀ ਪੁੱਛਿਆ।
ਅੱਛਾ, ਭਿੰਡੀ ਤੇ ਆਲੂ।
ਆਲੂ ਮਟਰ।
ਮੈਂ ਆਲੂ ਖਾ ਰਹੀ।
ਖਾਲੀ ਪੇਟ ਕਹਿੰਦੇ ਜੀ।
ਆ ਇੱਧਰ ਇਹਦੇ ਪਿੱਛੇ ਇਹਨਾਂ ਨੇ ਜਗ੍ਹਾ ਬੈਠਣ ਨੂੰ ਬਹੁਤ ਖੂਬਸੂਰਤ ਬਣਾਈ ਆ। ਉਹ ਦੋ ਹੱਟ ਵੀ ਬਣਾਈਆਂ ਹੋਈਆਂ, ਉਹਦੇ ਵਿੱਚ ਜਗ੍ਹਾ ਨਹੀਂ ਸੀ, ਬੁੱਕ ਸੀ ਪਹਿਲਾਂ ਹੀ ਉਹ। ਆਹ ਦੇਖੋ, ਨਜ਼ਾਰਾ ਦੇਖੋ।
ਇੱਥੇ ਚੰਨਾ ਮੇਰੇਆ ਫਿਲਮ ਨਿੰਜੇ ਦੀ ਸ਼ੂਟਿੰਗ ਹੋਈ ਸੀਗੀ, ਜਦੋਂ ਜਦੋਂ ਉਹਨੂੰ ਕੁੜੀ ਹੀਰੋਇਨ ਨੂੰ ਭਜਾ ਕੇ ਲੈ ਕੇ ਆਂਦਾ ਹੁੰਦਾ ਨਾ।
ਆ ਗਏ ਡਲਹੌਜ਼ੀ। ਹਾਂਜੀ, ਪਹੁੰਚ ਗਏ ਪਾਰਕਿੰਗ 'ਚ।
ਇੱਥੇ ਉਤਰਦੇ ਆ ਨਾ।
ਲੋ ਜੀ, ਪਹੁੰਚ ਗਏ ਸੁਭਾਸ਼ ਚੌਂਕ ਡਲਹੌਜ਼ੀ।
ਡਨ। ਬਹਿ ਜਾਵਾਂ ਹੁਣ ਮੈਂ?
ਆ ਰਹੇ, ਆ ਰਹੇ ਕਾਤੀ। ਸੋ ਕਮਜ਼ੋਰ ਨਹੀਂ ਹੋ ਗਿਆ? ਅੰਦਰ ਹੀ ਕਮਜ਼ੋਰ ਹੋ ਗਿਆ ਨਾ, ਬਿਲਕੁਲ ਹੀ ਖਤਮ ਹੋ ਗਿਆ।
ਚੱਕਰ ਆ ਰਹੇ ਮੈਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੱਕਰ ਆ ਰਹੇ।
भोलेनाथ सबके साथ, भोलेनाथ सबके साथ। कैसे हो कातिया?
पक्का?
बम बम भोले।
क्या यार?
ਭੈਣ ਭਰਾ ਦਾ ਪਿਆਰ ਦੇਖ ਲਓ। ਪਹੁੰਚ ਗਏ ਅਸੀਂ ਡਲਹੌਜ਼ੀ ਮੇਨ ਚੌਂਕ ਦੇ ਵਿੱਚ ਆ, ਸੁਭਾਸ਼ ਚੌਂਕ। ਇੱਥੋਂ ਜਾਵਾਂਗੇ ਅਸੀਂ ਹੁਣ ਹੋਟਲ। ਹੋਟਲ 'ਚ ਸਮਾਨ ਉਸ ਤੋਂ ਬਾਅਦ ਘੁੰਮਾਂਗੇ ਆਪਾਂ ਡਲਹੌਜ਼ੀ।
ਹਾਂਜੀ, ਲਾ ਦਿਓ ਬਈ।
ਨਿੰਜੇ ਦੀ ਇੱਥੇ ਲੱਗੀ ਸੀ ਨਾ ਰੇਹੜੀ, ਇੱਥੇ ਲਾਈ ਸੀ ਨਾ ਉਹਨਾਂ ਨੇ, ਹਨਾ?
ਹਾਂ, ਲਗਵਾ।
ਕਰਨ ਸਾਨੂੰ ਮਿਲ ਗਿਆ ਆ। ਹੋਟਲ ਇਹਨੇ ਵੈਸੇ ਸਾਡਾ ਕੀਤਾ ਹੋਇਆ ਸੀਗਾ, ਫਿਰ ਵੀ ਇਹਨੂੰ ਪਤਾ ਆ ਵੀ ਸਾਡਾ ਥੋੜ੍ਹਾ ਜਿਹਾ ਨਾ ਨੱਕ ਉੱਚਾ ਬਹੁਤ ਆ। ਉਦਾਂ ਹੀ ਬਸ ਕਮਰਾ ਥੋੜ੍ਹਾ ਸਾਫ਼ ਸੁਥਰਾ ਚਾਹੀਦਾ ਹੁੰਦਾ, ਤਾਂ ਪਹਿਲਾਂ ਕਹਿੰਦਾ ਵਿਚਾਰਾ ਡਰਦਾ ਮਾਰਾ, ਕਹਿੰਦਾ ਪਹਿਲਾਂ ਕਮਰਾ ਦੇਖ ਲਓ, ਸਮਾਨ ਬਾਅਦ ਚ ਰੱਖਿਓ। ਹੁਣ ਪਹਿਲਾਂ ਕਮਰਾ ਦਿਖਾਉਣ ਜਾ ਰਿਹਾ, ਕਿਉਂਕਿ ਤੁਹਾਨੂੰ ਪਤਾ ਡਲਹੌਜ਼ੀ ਛੋਟਾ ਜਿਹਾ ਆ, ਇੱਥੇ ਗੱਡੀ ਲੱਗਣ ਦੀ ਬਹੁਤ ਦਿੱਕਤ ਆ।
ਕਰਨ, ਪਹਿਲਾਂ ਆਡੀਅੰਸ ਨੂੰ ਹੈਲੋ ਤਾਂ ਕਵੇ।
नमस्कार जी सबको, जय शंकर।
ਜਿੱਦਾਂ ਸਾਰੀ ਇੰਟਰੋਡਿਊਸਿੰਗ ਦਿੰਨਾ ਹੁੰਦਾ, ਉਦਾਂ ਦੇ ਇੰਟਰੋਡਿਊਸ।
Welcome to Jiju channel. आप सबको सब्सक्राइब कीजिए, वोट कीजिए सबको, बस, और सब खुश रहिए।
अपना भी।
ਕਰਨ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਮਿਲਾਇਆ ਹੋਇਆ ਹੈ, ਇਹਨੇ ਸਾਡਾ ਰਹਿਣ ਦਾ ਇੰਤਜ਼ਾਮ, ਇਹਨੇ ਔਰ ਇਹਦੇ ਦੋਸਤ ਨੇ ਜਿਹੜਾ ਵੀਡੀਓ ਬਣਾ ਰਿਹਾ ਵਿੱਕੀ, ਇਹਨਾਂ ਨੇ ਸਾਡਾ ਇੱਥੇ ਪਹਿਲੇ ਹੀ ਹੋਟਲ ਦੇ ਵਿੱਚ ਇੰਤਜ਼ਾਮ ਕਰਕੇ ਰੱਖਿਆ ਸੀ, ਹੋਟਲ ਬੁੱਕ ਕਰਕੇ ਰੱਖਿਆ ਸੀ। ਹੋਟਲ ਦਾ ਨਾਮ ਹੈਗਾ ਆ ਕੰਫਰਟ ਕੋਰਟ। ਮੈਂ ਕਹੂੰਗਾ ਦਿਖਾ ਦਿਓ। ਇਹ ਅਸੀਂ ਇਸ ਟਾਈਮ ਹੋਟਲ ਦੀ ਟੈਰਸ ਦੇ ਉੱਤੇ ਖੜੇ ਆ। ਇਹ ਹੋਟਲ ਬਹੁਤ ਸੋਹਣਾ ਹੈ। ਕਰਨ, ਤੁਹਾਡਾ ਬਹੁਤ ਬਹੁਤ thank you. Vicky, thank you ਤੁਹਾਡਾ। ਤੁਹਾਨੂੰ ਮੈਂ ਦਿਖਾ ਦਵਾਂ, ਦੇਖੋ ਫੌਗ ਕਿੱਦਾਂ, ਜਿਵੇਂ ਫਿਲਮਾਂ ਦੇ ਵਿੱਚ ਆਪਾਂ ਦੇਖਦੇ ਆ ਨਾ, ਉੱਦਾਂ ਦਾ ਮੌਸਮ ਹੋਇਆ ਪਿਆ। ਬਹੁਤ ਹੀ ਸੋਹਣਾ ਮੌਸਮ ਆ ਡਲਹੌਜ਼ੀ ਦਾ। ਤੇ ਤੁਸੀਂ ਘਰੇ ਬੈਠੇ ਕੀ ਕਰਦੇ ਆ, ਆ ਜਾਓ ਤੇ ਡਲਹੌਜ਼ੀ ਘੁੰਮਣ ਨੂੰ। ਇਸ ਟਾਈਮ ਬਹੁਤ ਵਧੀਆ ਮੌਸਮ ਆ। ਆਪਣੇ ਪੰਜਾਬ 'ਚ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ ਤੇ ਅਸੀਂ ਕਿਹਾ ਵੀ ਚਲੋ ਡਲਹੌਜ਼ੀ ਜਾ ਆਉਂਦੇ ਆ।
ਟੈਂਪਰੇਚਰ ਵੀ 18 ਤੋਂ 20 ਡਿਗਰੀ ਦਾ ਹੈਗਾ।
ਫੌਗੀ ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ ਹੈ। ਟੈਰਸ ਤੇ ਆਪਾਂ ਖੜੇ ਆ, ਸਵੇਰੇ ਸਵੇਰੇ ਹੋਰ ਸੋਹਣਾ ਲੱਗਣਾ ਹੈ। ਤੇ ਸਵੀਟੀ ਤਾਂ ਕਹਿ ਰਹੀ ਸੀ ਸਵੇਰੇ ਇੱਥੇ ਯੋਗਾ ਕਰਾਂਗੇ ਆਪਾਂ, ਟੈਰਸ ਤੇ ਐਕਸਰਸਾਈਜ਼ ਕਰਾਂਗੇ। ਤੋ ਅਸੀਂ ਹੁਣ ਕਰਾਂਗੇ ਰੈਸਟ, ਖਾਣਾ ਖਾਣ ਜਾਵਾਂਗੇ, ਖਾਣਾ ਖਾ ਕੇ ਰੈਸਟ ਕਰਾਂਗੇ, ਫਿਰ ਸਵੇਰੇ ਅਸੀਂ ਲੋਕਲ ਸਾਈਡ ਜਿਹੜੀ ਹੈ ਡਲਹੌਜ਼ੀ ਤੁਹਾਨੂੰ ਘੁਮਾਵਾਂਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਅਗਰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਲੋਕਲ ਸਾਈਟ ਕਰਨ ਨੂੰ ਪੁੱਛੋ ਨਾ ਕਿਹੜੀ ਕਿਹੜੀਆਂ ਘੁਮਾਊਗਾ ਕੱਲ ਨੂੰ।
ਲੋਕਲ ਸਾਈਟ ਤਾਂ ਇਹੀ ਹੈ, ਕਰਨ ਸਾਡਾ, ਕਰਨ ਘੁਮਾਏਗਾ।
ਕਰਨ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਕਰਨ ਮੇਰਾ ਬ੍ਰਦਰ ਆ, ਮੇਰੇ ਚਾਚਾ ਜੀ ਦਾ ਬੇਟਾ।
ਹਾਂਜੀ।
ਪਹਿਲਾਂ ਵੀ ਵਲੋਗਾਂ ਦੇ ਵਿੱਚ ਤੁਸੀਂ ਮਿਲੇ ਹੋ।
ਹਾਂਜੀ, ਕਰਨ ਤੁਹਾਨੂੰ ਦੱਸੂਗਾ ਹੁਣ ਸਾਨੂੰ ਲੋਕਲ ਸਾਈਟ ਇਹਨੇ ਕੀ ਕੀ ਘੁਮਾਉਣਾ ਆ।
ਸਵੇਰੇ ਮਾਰਨਿੰਗ ਆਪਾਂ ਫਸਟ ਇਹਨਾਂ ਦਾ ਪੰਚਕੂਲਾ ਕਰਵਾ ਦਾਂਗੇ, ਹਿਮਾਲਿਆ ਐਡਵੈਂਚਰ, ਜ਼ਿਪ ਲਾਈਨਿੰਗ ਵਗੈਰਾ, ਵਾਟਰਫਾਲ ਵਗੈਰਾ, ਸ਼ਿਵਾ ਕੈਫੇ है, ऊपर ट्रैक है गंजी पहाड़ी ਦਾ, आप वो भी कर सकते हो जो आपको करना है। तो उसके बाद ऑन the way आपको सतधारा आएगा, उसमें पानी आता है सात जगहों से, ठीक है। उसके बाद हम खजियार जाएंगे। खजियार में आपको on the way busy park, green valley और डैनकुंड, काला टॉप, लक्कड़ मंडी, ये आपके ऑन the way में आ जाएंगे और खजियार आ जाएगा। कल ये आपका पूरा कंप्लीट होके डलहौजी आप दूसरे दिन रेस्ट कर सकते हो घूम के।
ਕੱਲ ਆਪਾਂ ਲੋਕਲ ਸਾਈਟ ਕਰਕੇ ਫਿਰ ਡਲਹੌਜ਼ੀ ਕਰਾਂਗੇ ਰੈਸਟ। ਪਰਸੋਂ ਆਪਾਂ ਜਾਵਾਂਗੇ ਸਾਚ ਪਾਸ, ਜਿਹਦਾ ਤੁਹਾਨੂੰ ਬਹੁਤ ਜ਼ਿਆਦਾ ਬੇਸਬਰੀ ਨਾਲ ਇੰਤਜ਼ਾਰ ਆ।
अभी हम कहाँ जा रहे हैं?
मार्केट।
ਲਵਲੀ।
खाना खाने।
और डिनर करने।
डिनर के लिए।
माँ बाप के पैसे से खाना खाएंगे फ्री का।
ਪਹੁੰਚ ਗਏ ਜੀ ਲਵਲੀ।
ये नहीं है वो।
भाई, व्यू ही व्यू भाई। भाई, भाई, फिर केक कटिंग चली जाना है। इनकी केक कटिंग करवाएंगे
ਲੱਤਾਂ ਕੰਬਣ ਲੱਗ ਗਈਆਂ ਮੇਰੀਆਂ।
ਅੰਕੁਸ਼ ਭਾਈ।
ਅੱਛਾ ਹੈ ਜੀ।
ਕਿੱਦਾਂ ਦਾ ਲੱਗਾ?
ਬਹੁਤ ਘੈਂਟ ਦੀਦੀ, ਬਹੁਤ ਜ਼ਿਆਦਾ ਮਜ਼ਾ ਆ ਗਿਆ। ਹਾਂਜੀ।
ਆਊਟਡੋਰ ਵੀ ਅੱਛਾ ਹੈ ਨਾ, ਬੈਠਣ ਦਾ ਅਰੇਂਜਮੈਂਟ ਕੀਤਾ ਹੈ, ਬਹੁਤ ਅੱਛਾ ਆ। ਆ ਦੇਖੋ, ਹਾਂ, ਵਧੀਆ ਲੱਗਾ।
बस मेरा ना थोड़ा बेवरेज देख के थोड़ी फट रही हैं आंखें।
ਇੱਥੇ ਜ਼ਿਆਦਾ ਸੀ ਸ਼ੇਰੇ ਪੰਜਾਬ ਡਲਹੌਜ਼ੀ, ਉਹ ਸੁਭਾਸ਼ ਚੌਂਕ ਆ ਤੇ ਜਾਂ ਲਵਲੀ, ਇਹ ਹੈਗਾ ਗਾਂਧੀ ਚੌਂਕ। ਅਸੀਂ ਦੋ ਜਗ੍ਹਾ ਹੀ ਜ਼ਿਆਦਾ ਖਾਣਾ ਖਾਈਦਾ ਹੈ ਤੇ ਮੈਂ ਤੁਹਾਨੂੰ ਵੀ ਇਹੀ ਪ੍ਰੈਫਰ ਕਰਾਂਗਾ।
ਰੋਟੀ ਆ ਗਈ ਆ। ਅਸੀਂ ਕੀ ਮੰਗਾਇਆ ਵਾ?
ਪਾਓ ਜੀ।
ਆ ਕਿਆ ਵਾ?
वो क्या क्या?
ਪਨੀਰ ਟਿੱਕਾ ਮਸਾਲਾ ਤੇ ਨਾਲ ਚਪਾਤੀ।
ਦਾਲ ਮੱਖਣੀ।
ਦਾਲ ਮੱਖਣੀ ਹਲੇ ਆ ਗਈ। ਅੱਛਾ, ਆ ਗਈ ਦਾਲ ਮੱਖਣੀ।
मेरे को चाहिए।
अभी हम लोग आ गए हैं होटल में अपने और मम्मा बहुत ज़्यादा थक गए हैं, मैं भी बहुत थक गई हूँ, इसीलिए अब हम सोएंगे।
गाइस, क्या मेरी रियली आवाज वुमेन्स जैसी है? मैंने अभी वहां पर फोन करा रिसेप्शन पे, कहते नहीं मैम, नहीं मैम, नहीं होगा मैम।
इनको बोल रहे हैं कि यहाँ पे वॉशरूम स्लीपर अभी नहीं मिलेंगे, मॉर्निंग टुमारो मिल जाएंगे। वो भी मैम करके, वो भी हमारे कन्नव को बोल रहे हैं मैम अभी वॉशरूम स्लीपर नहीं है।
एक बार ऐसी ना
ये बंदा चेक कर रहे हो आप, ये येलो टी शर्ट वाला is good, बहुत अच्छा बंदा है। इस बंदे को जिस बंदे ने देख लिया ना, वो बंदा खुश हो जाएगा।
ਪਤਾ ਨਹੀਂ ਕਹਿਣ ਲੱਗੇ, गौर से देखो इस दरिंदे को।
गौर से देखो इस शख्स को, ये बंदा, ये बंदी बड़ी खतरनाक है यार। इस बंदे का खून पी चुकी है, देख अब चाय पी रही।
हमें खून पिया लगता है।
खून पे।
खून ਵਧੀਆ ਹੀ ਲੱਗਦਾ ਉਧਰਲੇ ਪਾਸੇ ਤਾਂ।
इस व्लॉग में देखना कितने सब्सक्राइब और
ਸਬਸਕ੍ਰਾਈਬਰ ਸ਼ੇਅਰ ਲਾਈਕ, ਕਮੈਂਟ।
शेयर करेंगे बंदे, और ਲਾਈਕ करेंगे, इस बंदे को आगे बढ़ाएंगे।
ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਲੀਜ਼ ਲਾਈਕ ਸ਼ੇਅਰ ਕਰ ਦਿਓ। Bye, good night.